ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਦੋਸਤੋ? ਮੈਂ ਤੁਹਾਡਾ ਜੀ ਸਿੰਘ ਰਾਈਡਰ ਲੁਧਿਆਣਾ ਜੀ। ਆਪਾਂ ਹੁਣ ਨਵੀਂ ਲੋਕੇਸ਼ਨ ਤੇ ਚੱਲੇ ਆ ਜੀ। ਆਓ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ ਜੀ। ਹੁਣ ਆਪਾਂ ਮਿਲਦੇ ਆ ਬਾਈਕ ਤੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆ ਦੇਖ ਪਾ ਰਹੇ ਹੋ ਜੀ, ਆਪਾਂ ਹੁਣ ਨਵੀਂ ਲੋਕੇਸ਼ਨ ਤੇ ਚੱਲੇ ਆ ਜੀ। ਹੁਣ ਆਪਾਂ ਤੁਹਾਨੂੰ ਮਿਲਦੇ ਆ ਬਾਈਕ ਤੇ। ਦੇਖੋ ਜੀ, ਬਾਈਕ ਆਪਣੀ ਤਿਆਰ ਹੈਗੀ ਏ, ਤੁਸੀਂ ਦੇਖ ਪਾ ਰਹੇ ਹੋ। ਠੀਕ ਹੈ ਜੀ, ਹੁਣ ਬਾਈਕ ਤਿਆਰ ਆ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਆ ਜੀ ਬਾਈਕ ਦੇ ਉੱਪਰ ਰੋਡ ਤੇ ਚੱਲਦੇ ਹੋਏ। ਠੀਕ ਹੈ ਜੀ, ਆਓ ਜੀ ਆਪਾਂ ਚੱਲਦੇ ਆ ਜੀ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਹੁਣ ਡੁਗਰੀ ਦੀ ਮਾਰਕੀਟ 'ਚ ਘੁੰਮਦੇ ਆ। ਠੀਕ ਹੈ ਜੀ, ਇਹ ਦੇਖ ਪਾ ਰਹੇ ਹੋ ਡੁਗਰੀ ਦੀ ਮਾਰਕੀਟ ਹੈਗੀ ਹੈ ਜੀ। ਠੀਕ ਹੈ ਜੀ, ਹਾਂ ਦੇਖੋ ਸਾਰੀ ਮਾਰਕੀਟ ਡੁਗਰੀ ਸਾਈਡ ਦੀ ਮਾਰਕੀਟ ਹੈਗੀ ਹੈ। ਇਹ ਤੇ ਗੱਡੀਆਂ ਦੀ ਪਾਰਕਿੰਗ ਹੈਗੀ ਹੈ ਜੀ। ਤੇ ਆਪਾਂ ਹੁਣ ਅੱਗੇ ਜਾਵਾਂਗੇ। ਇਹ ਮਾਰਕੀਟ ਦੀ ਸ਼ਾਮ ਨੂੰ ਆ ਸਕਦੇ ਹੋ, ਵਧੀਆ ਗੱਡੀ ਗੁੱਡੀ ਖੜਾਉਣ ਨੂੰ ਪਾਰਕਿੰਗ ਹੈਗੀ ਆ। ਖਾ ਪੀ ਕੇ ਆਪਣਾ ਜੀ ਆਰਾਮ ਨਾਲ ਇੰਜੋਇਮੈਂਟ ਕਰਕੇ ਆਪਣਾ ਘਰੇ ਜਾ ਸਕਦੇ ਹੋ। ਠੀਕ ਹੈ ਨਾ ਜੀ। ਸ਼ਾਮ ਨੂੰ ਮੈਂ ਸੋਚਿਆ ਨਾ ਉਹਨਾਂ ਥੋੜ੍ਹਾ ਜਿਹਾ ਚੱਲ ਜਾ ਕੇ ਆਉਂਦੇ ਆ ਜੀ। ਠੀਕ ਆ ਦੋਸਤੋ, ਹੁਣ ਆਪਾਂ ਅੱਗੇ ਜਾ ਰਹੇ ਹਾਂ। ਇਸ ਟਾਈਮ ਨਾ ਥੋੜ੍ਹਾ ਜਿਹਾ ਸ਼ਾਂਤੀ ਜਿਹੀ ਰਹਿੰਦੀ। ਅੱਜ ਮੌਸਮ ਠੰਡਾ ਵਾ। ਸਵੇਰੇ ਜੀ ਕਣੀਆਂ ਪੈ ਕੇ ਹਟੀਆਂ ਸੀਗੀਆਂ। ਮੈਂ ਸਵੇਰੇ ਸੋਚਿਆ ਸੀਗਾ ਜੀ ਬਲੌਗ ਬਣਾਉਣ ਦਾ, ਲੇਕਿਨ ਮੈਂ ਸੋਚਿਆ ਜੀ ਸ਼ਾਮ ਨੂੰ ਬਲੌਗ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਜੀ ਸ਼ਾਮ ਦਾ। ਠੀਕ ਹੈ ਨਾ ਜੀ। ਇਸ ਟਾਈਮ ਜੀ ਆਪਾਂ ਇਸ ਟਾਈਮ ਨਿਕਲੇ ਆ ਇੱਥੇ ਜੀ। ਆਪਣਾ ਹੁਣ ਅੱਗੇ ਜਾ ਰਹੇ ਹਾਂ ਥੋੜ੍ਹਾ ਜਿਹਾ, ਤੋਂ ਅੱਗੇ ਜਾ ਕੇ ਆਹ ਦੇਖੋ ਜੀ, ਹੁਣ ਨਵੀਂ ਥਾਰ ਆਈ ਹੈ। ਕਮੈਂਟਾਂ ਦੱਸਿਓ ਜੀ ਕਿੱਦਾਂ ਦੀ ਲੱਗ ਰਹੀ, ਵੱਡੀ ਵਧੀਆ ਗੱਡੀ ਹੈ। ਸਿੱਧੇ ਜਾਵਾਂਗੇ ਜੀ ਹੁਣ ਆਪਾਂ। ਇਹ ਰਸਤਾ ਬਹੁਤ ਵਧੀਆ ਹੈਗਾ। ਇਸ ਟਾਈਮ ਜਦੋਂ ਮਰਜ਼ੀ ਆਓ ਜੀ, ਇਸ ਟਾਈਮ ਥੋੜ੍ਹਾ ਵਧੀਆ ਲੱਗਦਾ ਹੈ, ਮੌਸਮ ਠੰਡਾ ਹੋ ਜਾਂਦਾ, ਬੰਦਾ ਆਪਣਾ ਘੁੰਮਦਾ ਫਿਰਦਾ, ਘੁੰਮ ਫਿਰ ਕੇ ਬਲੌਗ ਬਣਾਉਂਦਾ ਜੀ। ਇੱਥੇ ਜੰਪ ਆਏਗਾ ਜੀ, ਸਕੂਲ ਕਰਕੇ ਇਹਨਾਂ ਨੇ ਜੀ ਜੰਪ ਬਣਾਇਆ ਹੈਗਾ। ਠੀਕ ਹੈ ਜੀ, ਇਹ ਸਾਰਾ ਡੁਗਰੀ ਵੱਜਦਾ ਜੀ, ਡੁਗਰੀ ਹੈਗਾ ਇਹ ਸਾਰਾ। ਠੀਕ ਹੈ ਜੀ, ਤੇ ਖਾਣ ਪੀਣ ਦੀ ਮਾਰਕੀਟ ਹੈਗੀ ਹੈ ਜੀ ਸ਼ਾਮ ਦੀ। ਠੀਕ ਹੈ ਜੀ, ਤੁਸੀਂ ਦੇਖ ਪਾ ਰਹੇ ਹੋ। ਹਾਂਜੀ, ਹੁਣ ਆਪਾਂ ਸਿੱਧੇ ਜਾਵਾਂਗੇ ਜੀ, ਜਾ ਕੇ ਆਪਾਂ ਹੁਣ ਮੁੜ ਰਹੇ ਹਾਂ ਜੀ। ਇੱਦਾਂ ਹੈਗਾ ਜੀ। ਆਹ ਦੇਖੋ, ਇੱਥੇ ਵੀ ਜੰਪ ਆ ਰਿਹਾ। ਐਵੇਂ ਲੈਫਟ ਸਾਈਡ ਤੇ ਜੀ ਪੈਟਰੋਲ ਪੰਪ ਹੈਗਾ ਹੈ, ਭਾਰਤ ਪੈਟਰੋਲ ਪੰਪ। ਠੀਕ ਹੈ ਜੀ। ਹੈਲੋ ਦੋਸਤੋ, ਦੇਖ ਪਾ ਰਹੇ ਹੋ ਤੁਸੀਂ, ਆਪਾਂ ਹੁਣ ਪੱਖੋਵਾਲ ਰੋਡ ਤੇ ਚੜਨ ਲੱਗੇ ਆ ਜੀ। ਇਸ ਟਾਈਮ ਬਹੁਤ ਟ੍ਰੈਫਿਕ ਹੋ ਜਾਂਦਾ ਜੀ ਇਸ ਸਾਈਡ ਤੇ, ਲੇਕਿਨ ਆਪਾਂ ਇੱਧਰੋਂ ਜਾਵਾਂਗੇ ਅੱਜ। ਟ੍ਰੈਫਿਕ ਵਿੱਚੋਂ ਜਾਣ ਦਾ ਜੀ ਮਜ਼ਾ ਹੀ ਅਲੱਗ ਹੈ। ਸਿੱਧੀ ਰੋਡ ਤੇ ਹੀ ਸਾਰੇ ਹੀ ਮਜ਼ਾ ਆ ਜਾਂਦਾ ਚਲਾਉਂਦੇ। ਆਪਾਂ ਟ੍ਰੈਫਿਕ ਚਲਾ ਕੇ ਦਿਖਾਉਂਦੇ ਹਾਂ ਅੱਜ, ਟ੍ਰੈਫਿਕ ਚੱਲਦੇ ਆ ਜੀ। ਟ੍ਰੈਫਿਕ ਦੇਖੋ ਜੀ ਕਿੱਥੇ ਤੱਕ ਲੱਗਾ ਹੋਇਆ, ਜਾਣਾ ਆਪਾਂ ਉਹ ਉੱਥੇ ਤੱਕ ਆ ਜੀ ਅੱਗੇ, ਦੇਖ ਪਾ ਰਹੇ ਹੋ ਤੁਸੀਂ।
ਹਨਾ। ਦੇਖੋ ਅੱਗੇ ਲਾਈਟ ਦੇ ਲਾਈਨ ਦੇਖੋ ਜੀ, ਗੱਡੀ ਲੰਬੀ ਲੱਗੀ ਟ੍ਰੈਫਿਕ ਦੀ। ਸੋ ਆਪਾਂ ਇੱਧਰੋਂ ਆ ਰਹੇ ਹਾਂ ਜੀ, ਠੀਕ ਹੈ ਜੀ। ਲਾਈਟ ਹੋਈ ਗਈ ਜੀ ਰੱਬ ਦੀ ਮਿਹਰ ਨਾਲ। ਹੁਣ ਇੱਧਰੋਂ ਆਪਾਂ ਹੁਣ ਰਾਈਟ ਮੋੜਾਂਗੇ ਜੀ। ਇਹ ਆ ਗਿਆ ਜੀ ਤੁਹਾਡੇ ਆਪਣੇ ਸਾਹਮਣੇ ਜੀ ਫੁੱਲਾਂ ਵਾਲਾ ਚੌਂਕ, ਇਹਨੂੰ ਫੁੱਲਾਂ ਵਾਲਾ ਚੌਂਕ ਕਹਿੰਦੇ ਆ ਜੀ, ਠੀਕ ਹੈ ਜੀ। ਇਹ ਫੁੱਲਾਂ ਵਾਲਾ ਚੌਂਕ ਆ ਗਿਆ, ਇੱਧਰੋਂ ਆਪਾਂ ਹੁਣ ਰਾਈਟ ਹੋ ਜਾਂਗੇ। ਇੱਧਰੋਂ ਆਪਾਂ ਸਿੱਧੇ ਜਾ। ਇਹ ਰੋਡ ਬਹੁਤ ਸੋਹਣੀ ਹੈ ਜੀ। ਸਿੱਧੇ ਜਾ ਰਹੇ ਹਾਂ ਜੀ ਆਪਾਂ ਹੁਣ, ਠੀਕ ਹੈ ਜੀ। ਆਪਾਂ ਅੱਗੇ ਜਾ ਕੇ ਹੁਣ ਅੱਗੇ ਮਾਰਕੀਟ ਆਉਂਦੀ ਹੈ, ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ ਜੀ, ਠੀਕ ਹੈ ਜੀ। ਮਾਰਕੀਟ ਦਿਖਾਉਂਦੇ ਹਾਂ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡੇ ਮੋਟੀਵੇਸ਼ਨ ਨਾਲ ਸਾਨੂੰ ਹੋਰ ਵਧੀਆ ਵਧੀਆ ਮੋਟੀਵੇਸ਼ਨ ਮਿਲਦੇ ਨੇ ਕਿ ਆਪਾਂ ਦੀ ਕੋਈ ਹੋਰ ਵੀਡੀਓ ਬਣਾਈਏ। ਦੇਖੋ ਜੀ, ਵੀਡੀਓ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈ। ਵੀਡੀਓ ਦੇਖਣ 'ਚ ਸੌਖੀ ਲੱਗਦੀ ਕਿ ਬੰਦੇ ਨੇ ਬਣਾਈ, ਚੰਗੀ ਬਣੀ ਜਾਂ ਮਾੜੀ ਬਣੀ, ਚਲੋ ਇਹ ਤਾਂ ਜੀ ਰੱਬ ਰਾਖਾ ਹੁੰਦਾ। ਹਰ ਬੰਦਾ ਕੋਸ਼ਿਸ਼ ਕਰਦਾ ਕਿ ਬੰਦਾ ਵੀਡੀਓ ਵਧੀਆ ਬਣੇ, ਠੀਕ ਹੈ ਨਾ ਜੀ। ਹੁਣ ਦੇਖੋ ਜੀ, ਤੁਸੀਂ ਵੀ ਆਪਣੇ ਸਾਰੇ ਫੈਮਿਲੀ ਵਾਂਗੂ ਹੀ ਹੈਗੇ ਹੋ, ਠੀਕ ਹੈ ਨਾ। ਤੁਸੀਂ ਪਿਆਰ ਦਿੰਦੇ ਹੋ ਤਾਂ ਹੀ ਸਾਡਾ ਦਿਲ ਕਰਦਾ ਜੀ ਅਸੀਂ ਹੋਰ ਵੀਡੀਓ ਬਣਾਈਏ, ਠੀਕ ਹੈ ਨਾ ਜੀ। ਹੁਣ ਚਲੋ ਤੁਹਾਨੂੰ ਆਪਾਂ ਅੱਗੇ ਮਾਰਕੀਟ 'ਚ ਮਿਲਦੇ ਹਾਂ ਜੀ, ਠੀਕ ਹੈ ਜੀ। ਉਹ ਦੇਖੋ ਹੁਣ ਬਾਈਕ 'ਤੇ ਜਾ ਰਹੇ ਹਾਂ ਜੀ, ਠੀਕ ਹੈ ਜੀ, ਦੇਖ ਪਾ ਰਹੇ ਹੋ। ਹੁਣ ਆਪਾਂ ਇੱਧਰ ਸਿੱਧੇ ਜਾਵਾਂਗੇ, ਹੁਣ ਜਾ ਕੇ ਹੁਣ ਅੱਗੇ ਦੀ ਵੀਡੀਓ ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਅੱਗੇ ਲੋਕੇਸ਼ਨ 'ਤੇ ਆਪਾਂ ਇੱਥੇ ਜਾ ਰਹੇ ਹਾਂ ਅੱਜ, ਠੀਕ ਹੈ ਨਾ ਜੀ। ਤੁਹਾਨੂੰ ਅੱਗੇ ਜਾ ਕੇ ਹੁਣ ਮਿਲਦੇ ਹਾਂ ਜੀ ਮਾਰਕੀਟ 'ਚ, ਠੀਕ ਹੈ ਨਾ ਜੀ। ਤੁਹਾਨੂੰ ਦਿਖਾਉਂਦੇ ਹਾਂ। ਇਸ ਟਾਈਮ ਮੂੰਹ ਤੇ ਨਾ ਹਵਾ ਬਹੁਤ ਪੈਂਦੀ ਹੈ, ਤੁਹਾਨੂੰ ਵੀ ਲੱਗਦਾ ਹੋਊਗਾ ਜੀ ਵੀਰਾ ਜੀ ਆਪਣਾ ਮੂੰਹ ਢੱਕ ਕੇ ਰੱਖਦਾ, ਲੇਕਿਨ ਇਹ ਹਵਾ ਬਹੁਤ ਪੈਂਦੀ ਹੈ ਨਾ, ਫਿਰ ਉੱਦਾਂ ਬਾਈਕ ਚਲਾਉਣੀ ਦਿੱਕਤ ਆ ਜਾਂਦੀ ਹੈ। ਅੱਗੇ ਹੌਲੀ ਹੌਲੀ ਜੀ ਆਪਾਂ ਹੈਲਮਟ ਪਾਉਣਾ ਸ਼ੁਰੂ ਕਰਾਂਗੇ, ਉਹਦੇ ਨਾਲ ਜੀ ਵਿਊ ਵਧੀਆ ਆਇਆ ਕਰੇਗਾ, ਨਾਲੇ ਬਾਈਕ ਚਲਾਉਣ ਲੱਗੇ ਦਿੱਕਤ ਨਹੀਂ, ਜਿਵੇਂ ਅੱਖਾਂ ਉੱਖਾਂ ਨੂੰ ਹਵਾ ਪੈਂਦੀ ਹੈ, ਰਾਤ ਦਾ ਸਮਾਂ ਹੈਗਾ ਜੀ, ਠੀਕ ਹੈ ਨਾ ਜੀ। ਹੁਣ ਆਪਾਂ ਅੱਗੇ ਜਾ ਕੇ ਤੁਹਾਨੂੰ ਮਾਰਕੀਟ ਲੈ ਕੇ ਚੱਲਦੇ ਹਾਂ ਜੀ, ਕੁਛ ਖਾਂਦੇ ਹਾਂ ਅਤੇ ਤੁਹਾਨੂੰ ਜ਼ਰੂਰ ਦਿਖਾਉਂਦੇ ਹਾਂ ਜੀ, ਠੀਕ ਹੈ ਜੀ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਠੀਕ ਹੈ ਜੀ, ਦੇਖ ਰਹੇ ਹੋ ਤੁਸੀਂ, ਠੀਕ ਹੈ ਜੀ। ਅੱਗੇ ਦਿਖਾਉਂਦੇ ਹਾਂ ਜੀ। ਹੈਲੋ ਦੋਸਤੋ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ। ਦੇਖੋ ਜੀ, ਆਪਾਂ ਹੁਣ ਇੱਧਰੋਂ ਟਨਲ ਦੇ ਵਿੱਚੋਂ ਲੰਘ ਰਹੇ ਹਾਂ, ਇਹ ਤੁਹਾਨੂੰ ਟਨਲ ਦਿਖਾ ਰਹੇ ਹਾਂ ਜੀ ਆਪਾਂ। ਇਹ ਟਨਲ ਬਹੁਤ ਸੋਹਣੀ ਹੈਗੀ। ਇਹ ਟਰੈਫਿਕ ਜਦੋਂ ਮੀਂਹ ਮੂੰਹ ਆਉਂਦਾ ਨਾ ਜ਼ਿਆਦਾ ਜੀ, ਉਹਦੇ ਵਿੱਚ ਸਾਰਾ ਦੇ ਵਿੱਚ ਪਾਣੀ ਪੂਣੀ ਖੜ੍ਹ ਜਾਂਦਾ, ਫਿਰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ। ਕਦੀ ਕਦੀ ਗੋਡਿਆਂ ਤੱਕ ਪਾਣੀ ਹੋ ਜਾਂਦਾ ਹੈ, ਕਦੀ ਕਦੀ ਪਾਣੀ ਨਿਕਲ ਵੀ ਜਾਂਦਾ ਹੈ, ਕਦੇ ਨਹੀਂ ਨਿਕਲ ਪਾਉਂਦਾ ਹੈ, ਠੀਕ ਹੈ ਨਾ ਜੀ। ਚਲੋ ਜੀ, ਤੁਹਾਨੂੰ ਦਿਖਾਉਂਦੇ ਹਾਂ ਜੀ। ਦੇਖ ਪਾ ਰਹੇ ਹੋ ਜੀ, ਹੁਣ ਆਪਾਂ ਟਨਲ ਵਿੱਚੋਂ ਲੰਘ ਰਹੇ ਹਾਂ। ਇਹਨਾਂ ਲਾਈਟ ਲੂਟ ਨਹੀਂ ਲਾਈਆਂ ਨੇ, ਖਰਾਬ ਹੋਈਆਂ ਹੋਈਆਂ ਨੇ। ਇਹ ਦੇਖਣਾ ਚਾਹੀਦਾ ਜੀ ਥੋੜ੍ਹਾ ਬਹੁਤ, ਹਨੇਰੇ ਸਵੇਰੇ ਲੋਕ ਲੰਘਦੇ ਨੇ, ਠੀਕ ਹੈ ਨਾ, ਰਾਤ ਦਾ ਸਮਾਂ ਹੈਗਾ।
ਫਿਰ ਵੀ ਲਾਈਟਾਂ ਚੈੱਕ ਕਰਨੀਆਂ ਚਾਹੀਦੀਆਂ ਇਹਨਾਂ ਨੂੰ। ਵੋਟਾਂ ਲੈਣ ਨੂੰ ਸਰਕਾਰਾਂ ਮਿੰਟ 'ਚ ਆ ਜਾਂਦੀਆਂ, ਇਹੀ ਵੋਟ ਲੈਣੀ, ਫਿਰ ਵੀ ਜੋ ਦੇਖਣਾ ਚਾਹੀਦਾ ਜੀ ਥੋੜ੍ਹਾ ਬਹੁਤ ਸਰਕਾਰ ਨੂੰ। ਹਨੇਰੇ ਸਵੇਰੇ ਕੋਈ ਲੰਘਦਾ, ਦਿੱਕਤ ਆ ਜਾਂਦੀ ਕਈ ਵਿਚਾਰੇ ਨੂੰ, ਕੋਈ ਬਜ਼ੁਰਗ ਬੰਦਾ, ਕਈਆਂ ਨੂੰ ਘੱਟ ਦਿਖਾਈ ਦਿੰਦਾ, ਉਹਦੇ ਵਾਸਤੇ ਤਾਂ ਦਿੱਕਤ ਹੈਗੀ ਹੈ ਨਾ ਜੀ। ਠੀਕ ਹੈ ਜੀ, ਹੁਣ ਆਪਾਂ ਆ ਰਹੇ ਹਾਂ ਜੀ ਇੱਧਰ ਲੈਫਟ ਸਾਈਡ ਤੋਂ। ਠੀਕ ਹੈ ਜੀ, ਤੁਸੀਂ ਦੇਖ ਪਾ ਰਹੇ, ਹੁਣ ਆਪਾਂ ਲੈਫਟ ਮੋੜਾਂਗੇ, ਇੱਧਰ ਦੀ ਮਾਰਕੀਟ ਸ਼ੁਰੂ ਹੋ ਰਹੀ ਹੈ। ਆਹ ਦੇਖੋ ਜੀ, ਹੁਣ ਆਪਾਂ ਲੈਫਟ ਮੁੜ ਗਏ ਹਾਂ। ਠੀਕ ਹੈ ਜੀ, ਇਹ ਸਾਰਾ ਜੀ ਇੱਧਰੋਂ ਨਾ ਕਿੱਡੀ ਸੋਹਣੀ ਮਾਰਕੀਟ ਹੈ, ਦੇਖੋ ਦਿਨ ਹੀ ਦਿਨ ਚਾੜਿਆ ਪਿਆ ਜੀ ਮਾਰਕੀਟ ਨੇ। ਤੇ ਅੱਗੇ ਜਾ ਕੇ ਸਾਰਾ ਮਾਰਕੀਟ ਇਹ ਪੈਂਦਾ ਜੀ ਸਾਰਾ ਆਪਣਾ ਰਾਜਗੁਰੂ ਨਗਰ। ਠੀਕ ਆ ਨਾ ਜੀ। ਹੁਣ ਦੋਸਤੋ ਦੇਖੋ, ਸ਼ਾਮ ਨੂੰ ਜਦੋਂ ਮਰਜ਼ੀ ਨਿਕਲ ਜੀ, ਸਾਰਾ ਟ੍ਰੈਫਿਕ ਹੋ ਜਾਂਦਾ ਹੈ, ਟ੍ਰੈਫਿਕ ਦਾ ਬੜਾ ਚੱਕਰ ਪੈ ਜਾਂਦਾ ਇਸ ਟਾਈਮ। ਆਪਾਂ ਨੂੰ ਟ੍ਰੈਫਿਕ ਨੂੰ ਜੀ ਆਪਣੀ ਤਾਂ ਬਾਈਕ ਹੈਗੀ ਆ ਜੀ, ਆਰਾਮ ਨਾਲ ਆਪਾਂ ਸਾਈਡਾਂ ਤੋਂ ਕਰਕੇ ਆਰਾਮ ਨਾਲ ਨਿਕਲ ਜਾਣਾ ਹੈ। ਮੇਰੇ ਰਾਈਟ ਸਾਈਡ 'ਤੇ ਜੀ ਗੁਰਦੁਆਰਾ ਸਾਹਿਬ ਆਇਆ ਹੈਗਾ ਰਾਜਗੁਰੂ ਨਗਰ ਦਾ, ਯਾਨੀ ਵਾਹਿਗੁਰੂ ਸਤਨਾਮ ਜੀ। ਤੁਸੀਂ ਦੇਖ ਪਾ ਰਹੇ ਹੋ ਕਿੰਨਾ ਰੌਣਕ ਮੇਲਾ ਜੀ ਰਾਜਗੁਰੂ ਨਗਰ ਸਾਈਡ। ਠੀਕ ਹੈ ਜੀ, ਹੁਣ ਆਪਾਂ ਇੱਧਰੋਂ ਜਾਵਾਂਗੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਅੱਜ ਵੈਸਟਰਨ ਮੋਲ ਆਏ ਹਾਂ, ਦੇਖ ਪਾ ਰਹੇ ਹੋ। ਠੀਕ ਹੈ ਜੀ, ਨਾਲ ਨਾਲ ਚੱਲ ਕੇ ਤੁਹਾਨੂੰ ਵੀ ਆਪਾਂ ਸਾਰਾ ਵੇਸਟ ਦਿਖਾਉਂਦੇ ਹਾਂ, ਅੱਗੇ ਦਾ ਵਿਊ ਦਿਖਾਉਂਦੇ ਹਾਂ ਜੀ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਪਾ ਰਹੇ ਹੋ ਆਪਾਂ ਵੈਸਟਰਨ ਮੋਲ ਆਏ ਹਾਂ, ਤੁਸੀਂ ਦੇਖ ਪਾ ਰਹੇ ਹੋ ਸਾਰਾ ਕੁਛ। ਠੀਕ ਆ, ਦੇਖੋ ਜੀ ਵੈਸਟਰਨ ਮੋਲ ਹੈਗਾ ਜੀ ਸਾਰੇ ਪਾਸੇ। ਅੱਗੇ ਦਾ ਵਿਊ ਦਿਖਾਉਂਦੇ ਹਾਂ ਜੀ। ਠੀਕ ਹੈ ਜੀ, ਪੌੜੀਆਂ ਆਪੇ ਚੱਲਦੀਆਂ ਜੀ। ਠੀਕ ਹੈ ਜੀ, ਦੇਖ ਪਾ ਰਹੇ ਹੋ ਇਹ ਦੁਕਾਨਾਂ ਨੇ, ਕਿੱਦਾਂ ਦਾ ਸ਼ੋਪ ਹੈ। ਠੀਕ ਹੈ ਜੀ, ਇੱਧਰ ਜੀ ਆਪਾਂ ਹੈਗੇ ਹਾਂ। ਠੀਕ ਹੈ ਜੀ, ਨਾਲ ਮੇਰੇ ਬੇਟਾ ਆਇਆ ਹੈਗਾ ਹੈ। ਠੀਕ ਹੈ ਜੀ, ਅੱਜ ਆਪਾਂ ਤੁਹਾਨੂੰ ਵੈਸਟਰਨ ਮੋਲ ਲੈ ਕੇ ਆਏ ਹਾਂ, ਅਲੱਗ-ਅਲੱਗ ਵਿਊ ਦਿਖਾ ਰਹੇ ਹਾਂ ਜੀ। ਆਹ ਦੇਖ ਪਾ ਰਹੇ ਹੋ ਜੀ, ਆਪਾਂ ਦੂਜਾ ਫਲੋਰ ਚੜ੍ਹ ਗਏ ਹਾਂ। ਠੀਕ ਹੈ ਨਾ ਜੀ, ਕਿੰਨਾ ਸੋਹਣਾ ਬਣਿਆ ਹੋਇਆ ਹੈ। ਠੀਕ ਹੈ ਜੀ, ਦੇਖ ਪਾ ਰਹੇ ਹੋ। ਆ ਮੋਲ ਜਾ ਰਹੇ ਹਾਂ ਜੀ ਆਪਾਂ। ਹਾਂਜੀ, ਉਹ ਸ਼ੋਪਸ ਹੈਗੀਆਂ ਨੇ ਉਰੇ, ਆਪਾਂ ਇਸ ਤੋਂ ਉੱਪਰ ਜਾਵਾਂਗੇ। ਕੋਈ ਜੀ ਨਾਈਕੀ ਦਾ ਸ਼ੋਰੂਮ ਆ ਰਿਹਾ ਹੈ। ਕੋਈ ਜੀ ਇਹ ਨਾਈਕੀ ਦਾ ਸ਼ੋਰੂਮ ਹੈਗਾ ਹੈ। ਠੀਕ ਹੈ ਜੀ, ਹਾਂਜੀ, ਦੇਖ ਪਾ ਰਹੇ ਹੋ। ਸਤਿ ਸ਼੍ਰੀ ਅਕਾਲ ਜੀ। ਆ ਦੇਖ ਪਾ ਰਹੇ ਹੋ ਜੀ, ਆਪਾਂ ਵੈਸਟਰਨ ਮੋਲ ਦੇ ਬਾਹਰ ਫਿਰ ਖੜ੍ਹੇ ਹਾਂ ਜੀ। ਠੀਕ ਹੈ ਜੀ, ਇੱਥੇ ਵੀ ਦੇਖੋ ਸ਼ੋਪਸ ਲੱਗੀਆਂ ਹੋਈਆਂ ਨੇ ਕਈ। ਠੀਕ ਹੈ ਨਾ ਜੀ, ਤੁਸੀਂ ਦੇਖ ਪਾ ਰਹੇ ਹੋ। ਆ ਦੇਖੋ ਸਾਰਾ ਇੱਥੇ ਵੈਸਟਰਨ ਮੋਲ ਹੈਗਾ ਹੈ। ਤੁਹਾਨੂੰ ਆਪਾਂ ਬੈਕ ਕੈਮਰੇ 'ਚ ਦਿਖਾਉਂਦੇ ਹਾਂ ਜੀ ਹੁਣ। ਠੀਕ ਹੈ ਜੀ, ਆਹ ਦੇਖੋ ਜੀ, ਇਹ ਦੇਖ ਪਾ ਰਹੇ ਹੋ ਜੀ, ਹੁਣ ਇਹ ਵੈਸਟਰਨ ਮੋਲ ਹੈਗਾ ਹੈ।
ਇਸ ਟਾਈਮ ਰਾਤ ਨੂੰ ਕਿੰਨਾ ਵਧੀਆ ਲੱਗਦਾ ਜੀ, ਜਗਮਗ ਜਿਹਾ ਵਧੀਆ ਲਾਈਟਾਂ ਲੂਟਾਂ ਲੱਗੀਆਂ ਨੇ, ਠੀਕ ਹੈ ਨਾ ਜੀ। ਇਹੀ ਆਪਾਂ ਦਿਨੇ ਆਉਂਦੇ ਹਾਂ। ਆਹ ਦੇਖੋ, ਇਹ ਪੇੜ ਪੌਦੇ ਲਾਏ ਆ। ਇਹ ਪਾਰਕਿੰਗ ਵਾਸਤੇ ਜੀ ਸਿਕਿਉਰਿਟੀ ਗਾਰਡ ਸਾਹਿਬ ਖੜ੍ਹੇ ਨੇ। ਇੱਧਰ ਵੀ ਦੇਖ ਪਾ ਰਹੇ ਹੋ, ਇਹ ਪਾਰਕਿੰਗ ਹੈਗੀ ਹੈ ਜੀ ਅੰਦਰ ਵਾਲੀ ਸਾਈਡ ਵਾਲੀ। ਇੱਧਰੋਂ ਜੀ ਸਾਹਮਣੇ ਆਪਣੇ ਰੋਡ ਚੱਲ ਰਹੀ ਹੈ, ਇਹ ਫਿਰੋਜ਼ਪੁਰ ਰੋਡ ਹੈਗੀ ਆ, ਠੀਕ ਹੈ ਜੀ। ਇਹ ਆਪਾਂ ਇੱਧਰ ਨੂੰ ਜਾਂਦੇ ਹਾਂ, ਇੱਧਰ ਮੋਗੇ ਨੂੰ ਜਾਏਗੀ। ਇਹ ਆਪਾਂ ਇੱਧਰਲੀ ਸਾਈਡ ਜਾਂਦੇ ਹਾਂ, ਲੁਧਿਆਣਾ ਸ਼ਹਿਰ ਨੂੰ ਆ ਜਾਂਦੀ ਹੈ, ਠੀਕ ਹੈ ਜੀ। ਚਲੋ ਜੀ, ਵੀਡੀਓ ਆਪਾਂ ਇੱਥੇ ਕਲੋਜ਼ ਕਰਦੇ ਹਾਂ ਜੀ। ਹੁਣ ਆਪਾਂ ਅੱਗੇ ਮਾਰਕੀਟ ਦੀ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਜੀ। ਓਕੇ ਜੀ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਪਾ ਰਹੇ ਹੋ ਜੀ, ਆਪਾਂ ਇੱਥੋਂ ਚਾਂਪਾ ਖਾਣ ਆਏ ਹਾਂ ਜੀ, ਠੀਕ ਹੈ ਜੀ। ਦੇਖ ਪਾ ਰਹੇ ਹੋ ਜੀ, ਇਹ ਸੀ ਚਿਮਨੀ ਰੋਡ ਦੇ ਲਾਗੇ ਦੁੱਖ ਭੰਜਨ ਦੇ ਮੰਦਰ ਦੇ ਬਿਲਕੁਲ ਸਾਹਮਣੇ, ਜਸਟ ਬਿਲਕੁਲ ਸਾਹਮਣੇ ਹੈਗਾ ਜੀ। ਆਪਣੀ ਬਾਈਕ ਖੜ੍ਹੀ ਹੈਗੀ ਹੈ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਪਾ ਰਹੇ ਹੋ ਜੀ, ਆਪਾਂ ਹੁਣ ਚਾਂਪਾ ਖਾਣ ਲੱਗੇ ਹਾਂ ਜੀ। ਆਹ ਤੁਸੀਂ ਦੇਖ ਪਾ ਰਹੇ ਹੋ, ਠੀਕ ਹੈ ਜੀ। ਹੁਣ ਚਾਂਪਾ ਖਾ ਰਹੇ ਹਾਂ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਦੇਖਿਆ ਜੀ, ਆਪਾਂ ਇੱਥੇ ਚਾਂਪਾ ਖਾਣ ਆਏ ਹਾਂ ਜੀ, ਠੀਕ ਹੈ ਜੀ। ਤੁਸੀਂ ਦੇਖ ਪਾ ਰਹੇ ਹੋ ਜੀ, ਇਹ ਸ਼ੋਪ ਹੈਗੀ ਹੈ, ਠੀਕ ਹੈ ਜੀ। ਇਹ ਆਪਣੀਆਂ ਚਾਂਪਾਂ ਨੇ, ਠੀਕ ਹੈ ਜੀ। ਹੁਣ ਵੀਡੀਓ ਆਪਾਂ ਇੱਥੇ ਕਲੋਜ਼ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।